ਬੇਹੱਦ ਸ਼ਰਮਸਾਰ ਕਰਨ ਵਾਲੀ ਘਟਨਾ ਕਿ ਇੱਕ ਭੈਣ ਨੇ ਆਪਣੀ ਵੱਡੀ ਭੈਣ ਬਾਰੇ ਵੀ ਨਹੀਂ ਸੋਚਿਆ ਤੇ ਭੈਣ ਨੇ ਆਪਣੇ ਹੀ ਜੀਜੇ ਦੇ ਨਾਲ ਇਸ਼ਕ ਲੜਾਇਆ ਤੇ ਇਸ਼ਕ 'ਚ ਅੰਨ੍ਹੀ ਹੋਈ ਭੈਣ ਨੇ ਆਪਣੇ ਜੀਜੇ ਦੇ ਨਾਲ ਵਿਆਹ ਕਰਵਾ ਲਿਆ। ਜਦੋਂ ਦੋਨੇ ਜੀਜਾ-ਸਾਲੀ ਵਿਆਹ ਕਰਵਾ ਕੇ ਪਿੰਡ ਦੇ ਅੰਦਰ ਪਹੁੰਚੇ ਤਾਂ ਦੋਹਾਂ ਦਾ ਪਿੰਡ ਵਾਲਿਆਂ ਨੇ ਕਾਫੀ ਜ਼ਿਆਦਾ ਵਿਰੋਧ ਕੀਤਾ। ਦੋਹਾਂ ਨੂੰ ਕਿਹਾ ਕਿ ਇਹ ਪਿੰਡ ਛੱਡ ਕੇ ਚਲੇ ਜਾਓ, ਪਰ ਮੁੰਡਾ ਕੁੜੀ ਦੋਨੇ ਹੀ ਕਹਿੰਦੇ ਕਿ ਅਸੀਂ ਇਹ ਪਿੰਡ ਛੱਡ ਕੇ ਨਹੀਂ ਜਾਣਾ, ਜਿਹਦੇ ਕਰਕੇ ਲੜਕੀ ਦਾ ਜਿਹੜਾ ਭਰਾ ਸੀ ਉਹ ਕਾਫੀ ਸ਼ਰਮਸਾਰ ਹੋਇਆ, ਜਿਹਦੇ ਕਰਕੇ ਉਹਨੇ ਆਤਮ ਹੱਤਿਆ ਕਰ ਲਈ। ਜਦੋਂ ਮੁੰਡੇ ਵੱਲੋਂ ਖੁਦਕੁਸ਼ੀ ਕੀਤੀ ਗਈ, ਆਤਮ ਹੱਤਿਆ ਕੀਤੀ ਗਈ, ਤਾਂ ਪਿੰਡ ਵਾਲੇ ਭੜਕ ਉੱਠੇ। ਉਹਨਾਂ ਵਿੱਚ ਕਾਫੀ ਰੋਸ ਸੀ, ਤਾਂ ਉਹਨਾਂ ਨੇ ਜਿਹੜਾ ਉਹ ਮੁੰਡਾ ਕੁੜੀ ਸੀ ਉਹਨਾਂ ਦੇ ਗਲਾਂ ਦੇ ਅੰਦਰ ਜੁੱਤਿਆਂ ਦੇ ਹਾਰ ਪਹਿਨਾ ਕੇ ਉਹਨਾਂ ਨੂੰ ਪਿੰਡ ਦੇ ਵਿੱਚ ਘੁਮਾਇਆ। ਉਹਨਾਂ ਦੀ ਕਾਫੀ ਜ਼ਿਆਦਾ ਉਹ ਮੁੰਡੇ ਕੁੜੀ ਨੇ ਸਮਝਿਆ ਕਿ ਸਾਡੀ ਬੇਇੱਜ਼ਤੀ ਹੋ ਗਈ, ਤਾਂ ਫੇਰ ਦੋਨੇ ਮੁੰਡਾ ਕੁੜੀ ਖੂਹ ਵੱਲ ਭੱਜੇ ਤੇ ਉਹਨਾਂ ਨੇ ਜਾ ਕੇ ਖੂਹ ਦੇ ਵਿੱਚ ਛਾਲ ਮਾਰ ਦਿੱਤੀ, ਜਿਹਦੇ ਤੇ ਤੁਰੰਤ ਪਿੰਡ ਵਾਲਿਆਂ ਨੇ, ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਖੂਹ ਦੇ ਵਿੱਚੋਂ ਕੱਢਿਆ, ਉਹਨਾਂ ਮੁੰਡੇ ਕੁੜੀ ਦੀ ਜਾਨ ਬਚਾਈ ਤੇ ਫੇਰ ਮਾਮਲਾ ਜਿਹੜਾ ਹੈਗਾ ਉਹਨੂੰ ਸਮਝਾਉਣ ਸੁਲਝਾਉਣ ਦੀ ਕੋਸ਼ਿਸ਼ ਕੀਤੀ। ਉਧਰ ਜਦੋਂ ਇਹ ਗੱਲ ਥਾਣੇ ਵਿੱਚ ਪਹੁੰਚੀ ਤਾਂ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਹਲੇ ਸਾਡੇ ਕੋਲ ਕੋਈ ਵੀ ਜਿਹੜਾ।